ਫਿਰੋਜ਼ਪੁਰ ਜ਼ਿਲ੍ਹੇ ਵਿੱਚ ਹਰ ਮਨੁੱਖ ਲਾਵੇ ਇੱਕ ਰੁੱਖ ਮੁਹਿੰਮ ਦੀ ਹੋਈ ਸ਼ੁਰੂਆਤ ਲੋਕਾਂ ਨੂੰ ਮੁਹਿੰਮ ਨਾਲ ਜੁੜ ਕੇ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਅਪੀਲ ਜ਼ਿਲ੍ਹੇ ਅੰਦਰ ਮੌਨਸੂਨ ਸੀਜ਼ਨ ਦੌਰਾਨ 6 ਲੱਖ ਰੁੱਖ ਲਗਾਏ ਜਾਣਗੇ ਦਿਨੋ ਦਿਨ ਵਧ ਰਹੀ ਪ੍ਰਦੂਸ਼ਣ ਅਤੇ ਆਲਮੀ ਤਪਸ਼ ਨੂੰ ਵੇਖਦੇ ਹੋਏ ਵਾਤਾਵਰਨ ਨੂੰ ਬਚਾਉਣ ਲਈ ਜ਼ਰੂਰੀ ਹੈ ਕਿ ਹਰੇਕ ਮਨੁੱਖ ਇੱਕ ਰੁੱਖ ਜ਼ਰੂਰ ਲਗਾਵੇ ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸ਼ੁੱਧ ਵਾਤਾਵਰਨ ਮਿਲ ਸਕੇ ਇਸੇ ਮੰਤਵ ਨਾਲ ਅੱਜ ਫਿਰੋਜ਼ਪੁਰ ਜ਼ਿਲ੍ਹੇ ਨੂੰ ਹਰਿਆ ਭਰਿਆ ਸੁੰਦਰ ਬਣਾਉਣ ਅਤੇ ਵਾਤਾਵਰਨ ਦੀ ਸੰਭਾਲ ਤੇ ਸ਼ੁੱਧਤਾ ਲਈ ਹਰ ਮਨੁੱਖ ਲਾਵੇ ਇੱਕ ਰੁੱਖ ਮੁਹਿੰਮ ਦੀ ਸ਼ੁਰੂਆਤ ਸਥਾਨਕ ਗੁਰਦੁਆਰਾ ਸਾਰਾਗੜੀ ਸਾਹਿਬ ਵਿਖੇ ਰੁੱਖ ਲਗਾ ਕੇ ਕੀਤੀ ਗਈ ਅਤੇ ਸਮਾਜ ਸੇਵੀ ਸੰਸਥਾਵਾਂ ਤੇ ਲੋਕਾਂ ਨੂੰ ਵਾਤਾਵਰਨ ਦੀ ਸੰਭਾਲ ਲਈ ਇਸ ਮੁਹਿੰਮ ਵਿੱਚ ਸ਼ਾਮਲ ਹੋ ਕੇ ਵੱਧ ਤੋਂ ਵੱਧ ਰੁੱਖ ਲਗਾਉਣ ਦਾ ਸੰਦੇਸ਼ ਦਿੱਤਾ ਗਿਆ ਫਿਰੋਜ਼ਪੁਰ ਵਿਖੇ ਹਰ ਮਨੁੱਖ ਲਾਵੇ ਇੱਕ ਰੁੱਖ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਇਹਦੀ ਸ਼ੁਰੂਆਤ ਅੱਜ ਫਿਰੋਜ਼ਪੁਰ ਵਿਖੇ ਸਾਰਾਗੜੀ ਗੁਰਦੁਆਰਾ ਸਾਹਿਬ ਕੰਪਲੈਕਸ ਤੋਂ ਕੀਤੀ ਗਈ ਇਹ ਜਿਹੜੀ ਮੁਹਿੰਮ ਹੈ ਸਾਰੇ ਹੀ ਸ਼ਹਿਰਾਂ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਲਾਗੂ ਕੀਤੀ ਜਾਏਗੀ ਅਸੀਂ ਗੁਲਾਸਤੀ ਰੁਕਰੀ ਦਵਾਈ ਵੀ ਰੁਕਨੇ ਉਹ ਲਗਾਵਾਂਗੇ ਤੇ ਬਲਾਕਾਂ ਦੇ ਵਿੱਚ ਵੀ ਅਸੀਂ तकरीबन 65 ਏਕੜ ਜ਼ਮੀਨ ਲੱਭੀ ਹੈ ਜਿਹੜੀ ਕਿ ਪੰਚਾਇਤੀ ਹੋਊਗੀ ਜਿੱਥੇ ਅਸੀਂ ਜੰਗਲ ਲਾਵਾਂਗੇ ਐਨ ਜੀਓਜ਼ ਦੇ ਨਾਲ ਸਾਡਾ ਰਾਬਤਾ ਹੋਇਆ ਹੈ ਉਹਨਾਂ ਨੇ ਪ੍ਰੋਪਰ ਕੰਡਿਆਲੀ ਤਾਰ ਲਾ ਕੇ ਗੇਟ ਲਾ ਕੇ ਤੇ ਸਾਡੇ ਜਿਹੜੇ ਵਰਕਰ ਨੇ ਉੱਥੋਂ ਦੀ ਦੇਖਭਾਲ ਕਰਨਗੇ ਕਿਉਂਕਿ ਜਿਹੜਾ ਸਾਡਾ ਵਾਤਾਵਰਣ ਹੈ ਉਹਨੂੰ ਬਚਾਉਣਾ ਸਾਡਾ ਫਰਜ਼ ਵੀ ਬੰਦ ਹੈ ਸਾਡਾ ਧਰਮ ਹੈ ਇਸ ਲਈ ਮੈਂ ਸਭ ਨੂੰ ਅਪੀਲ ਕਹਾਗਾ ਤੇ ਖੇਲ ਕਰਦਾ ਹਾਂ ਕਿ ਸਾਰੇ ਜਿਹੜੇ ਸਾਡੇ ਵਿਅਕਤੀ ਨੇ ਉਹ ਜਿਹੜਾ ਵਣ ਵਿਭਾਗ ਤੋਂ ਮੁੱਤਰ ਲੈ ਸਕਦੇ ਹਨ ਬੁੱਟੇ ਨੂੰ ਫ੍ਰੀ ਦਿੱਤੇ ਜਾਣਗੇ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਉਹ ਵੱਤ ਵੱਤ ਬੁੱਟੇ ਲਾਣ ਤੇ ਸਾਡੇ ਕੀ ਦੀ ਧਰਤੀ ਹੈ ਇਸ ਨੂੰ ਬਚਾਉਣ ਤਾਂ ਕਿ ਆਉਣ ਵਾਲੀ ਸਾਡੀ ਜਿਹੜੀਆਂ ਜਨਰੇਸ਼ਨਸ ਨੇ ਸਾਡੇ ਬੱਚੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਸਾਡੀ ਧਰਤੀ ਹੈ ਉਸ ਨੂੰ ਸਵਾਸ ਸਕਣ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਭ ਦਾ ਧੰਨਵਾਦ ਕਰਦਾ ਹਾਂ ਜੈ ਹਿੰਦ ਇਤਿਹਾਸਿਕ ਗੁਰਦੁਆਰਾ ਸਾਹਿਬ ਸਾਰਾਗੜੀ ਸਾਹਿਬ ਇੱਕ ਜਨ ਇੱਕ ਪੌਦਾ ਲਗਾਵੇ ਮਹਾਂਮ ਸ਼ੁਰੂ ਕੀਤੀ ਗਈ ਜਿਸ ਦੇ ਤਹਿਤ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਬੂਟੇ ਲਗਾਏ ਜਾਣਗੇ। ਉਹਨਾਂ ਦੇ ਵਿੱਚ ਸਾਰੇ ਐਸ ਡੀ ਐਮ ਸਾਹਿਬ ਦੀ ਡਿਊਟੀ ਲਗਾਈ ਗਈ ਹੈ। ਔਰ ਉਹਨਾਂ ਦੇ ਨਾਲ-ਨਾਲ ਸਮਾਜ ਸੇਵੀ ਸੰਸਥਾਵਾਂ ਵੱਡੇ ਲੈਵਲ ਤੇ ਯੋਗਦਾਨ ਪਾ ਰਹੀਆਂ ਔਰ 6.5 ਲੱਖ ਰੁੱਖ ਲਗਾਉਣ ਦਾ ਟੀਚਾ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਔਰ ਉਹਨੂੰ ਬਲਾਕ ਪੱਧਰ ਤੇ ਬਲਾਕ ਅਫਸਰ ਸੈਕਟਰੀ ਸਾਹਿਬਾਨ ਔਰ ਜਿਹੜੀਆਂ ਸਾਡੀਆਂ ਪੰਚਾਇਤਾਂ ਤੇ ਹੋਰ ਨਵੇਂਦੇ ਆ ਉਹ ਪੂਰੇ ਜ਼ਿਲ੍ਹੇ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਇਹ ਬੂਟੇ ਲਗਾਉਣਗੇ ਔਰ ਤਕਰੀਬਨ 65 ਏਕੜ ਜਿਹੜਾ ਆ ਜ਼ਮੀਨ ਉਹ ਡੀਸੀ ਸਾਹਿਬ ਨੇ ਅਲੱਗ-ਅਲੱਗ ਥਾਵਾਂ ਤੋਂ ਕੀਤੀ ਆ ਪੰਚਾਇਤਾਂ ਤੋਂ ਪ੍ਰਾਪਤ ਕੀਤੀ ਆ ਔਰ ਉਹਦੇ ਵਿੱਚ ਛੋਟੇ ਜਿਹੜੇ ਜੰਗਲ ਰੁੱਖਾਂ ਦੇ ਉਹ ਬਣਾਏ ਜਾਣਗੇ ਸੋ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਹੋਂਾਂ ਦੀ ਅਗਵਾਈ ਦੇ ਵਿੱਚ ਜਿੱਥੇ ਪੂਰੇ ਪੰਜਾਬ ਦੇ ਵਿੱਚ ਜ਼ਬਰਦਸਤ ਕੰਮ ਕਰ ਰਹੀ ਏ ਉੱਥੇ ਕੌਣ ਪਾਣੀ ਦਾ ਖਿਆਲ ਰੱਖਦੇ ਹੋਇਆ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਨੇ ਕਿ ਇਹ ਬੂਟੇ ਉਹਨਾਂ ਥਾਵਾਂ ਤੇ ਹੀ ਲਗਾਏ ਜਾਣ ਜਿੱਥੇ ਵੱਡੇ ਹੋ ਸਕਦੇ ਆ ਪਲ ਸਕਦੇ ਆ ਸੰਭ ਸਕਦੇ ਆ ਤਾਂ ਕਿ ਸਿਰਫ ਬੂਟੇ ਲਗਾਉਣ ਤੱਕ ਮਹਾਂਮਾ ਇਹਨਾਂ ਨੂੰ ਸੰਭਾਲ ਕੇ ਅੱਗੇ ਚਲਾਉਣ ਤੱਕ ਵੀ ਜਿਹੜੀ ਇਹ ਮਹਾਂਮਾ ਔਰ ਸਾਡੇ ਐਸਡੀਐਮ ਸਾਹਿਬ ਡੀਸੀ ਸਾਹਿਬ ਸਾਡੇ ਜੀਏ ਸਾਹਿਬ ਔਰ ਅੱਜ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਹੋਰ ਸਾਡੇ ਜ਼ਿਲ੍ਹੇ ਵੀ ਬਲਾਕ ਪ੍ਰਧਾਨ ਨੇ ਉਹ ਵੀ ਸ਼ਾਮਿਲ ਹੋਏ ਐ ਇਸ ਮਹਾਂਮ ਦੇ ਵਿੱਚ ਔਰ ਮੈਂ ਸਮਝਦਾ ਇਸ ਮਹਮ ਨੂੰ ਲਗਾਤਾਰ ਅਸੀਂ ਜਾਰੀ ਰੱਖਾਂਗੇ ਔਰ ਸਾਡੇ ਅਫਸਰ ਸਾਹਿਬਾੜ ਦੀਆਂ ਸੁਆਵਾਂ ਲੈਂਦੇ ਹੋਏ ਇਸ ਏਰੀਏ ਨੂੰ ਹਰਿਆ ਭਰਿਆ ਤੇ ਪਰਫੁੱਲ ਪਰਫੁੱਲਿਤ ਕਰਾਂਗੇ ਔਰ ਮੈਂ ਸਮਝਦਾ ਵੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੀ ਸਾਰੀ ਜਿਹੜੀ ਫੋਰੈਸਟ ਡਿਪਾਰਟਮੈਂਟ ਦੀ ਟੀਮ ਆ ਉਹ ਵੀ ਮਿਹਨਤ ਕਰ ਰਹੀ ਹੈ ਔਰ ਅਸੀਂ ਇਸ ਨੂੰ ਬੜੇ ਪੰਜਾਬ ਲੈਵਲ ਤੇ ਸਭ ਤੋਂ ਅੱਗੇ ਮੋਰੀ ਫਿਰੋਜ਼ਪੁਰ ਜ਼ਿਲ੍ਹੇ ਨੂੰ ਬੜਾਵਾਂਗੇ ਇਨ੍ਹਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਜਿੰਨੇ ਤੁਸੀਂ ਪੱਤਰਕਾਰਾਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ